ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕੀ ਟੈਰਿਫ ਦੌਰਾਨ ਗੋਲਡ ਨੇ ਬਣਾਇਆ ਨਵਾਂ ਰਿਕਾਰਡ, ਇੱਕ ਫੀਸਦੀ ਵੱਧ ਕੇ ਤਿੰਨ ਹਜ਼ਾਰ ਉਨਾਹਠ ਦਸ਼ਮਲਵ ਤੀਹ ਡਾਲਰ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚਿਆ ਗੋਲਡ। ਹੜ੍ਹਾਂ ਨੇ ਦੱਖਣੀ ਟੈਕਸਸ ਤੇ ਮੈਕਸੀਕੋ 'ਚ ਮਚਾਈ ਭਾਰੀ ਤਬਾਹੀ, ਲੋਕਾਂ ਦੇ ਘਰਾਂ ਦੀਆਂ ਛੱਤਾਂ ਤੇ ਗੱਡੀਆਂ ਡੁੱਬੀਆਂ ਪਾਣੀ 'ਚ। ਵਿਦੇਸ਼ੀ ਵਿਦਿਆਰਥੀਆਂ ਦੇ ਦੇਸ਼ ਨਿਕਾਲੇ ਤੇ ਬੋਲੇ ਮਾਰਕੋ ਰੂਬੀਓ, ਕਿਹਾ ਅਮਰੀਕਾ ਨੇ ਘੱਟੋ-ਘੱਟ ਤਿੰਨ ਸੌ ਵਿਦੇਸ਼ੀ ਵਿਦਿਆਰਥੀਆਂ ਦੇ ਵੀਜ਼ੇ ਕੀਤੇ ਰੱਦ। ਹੁਣ ਖਬਰਾਂ ਵਿਸਥਾਰ ਦੇ ਨਾਲ। ਇੱਕ ਪਾਸੇ ਅਮਰੀਕਾ ਨੇ ਦੂਜੇ ਦੇਸ਼ਾਂ ਦੇ ਉੱਤੇ ਟੈਰਿਫ ਵਧਾ ਦਿੱਤਾ ਹੈ ਤੇ ਇਸ ਟੈਰਿਫ ਵਾਰ ਦੇ ਵਿਚਾਲੇ ਗੋਲਡ ਨੇ ਨਵਾਂ ਰਿਕਾਰਡ ਬਣਾ ਦਿੱਤਾ ਹੈ। ਸਤਾਰਵਾਂ ਰਿਕਾਰਡ ਗੋਲਡ ਦੇ ਵੱਲੋਂ ਕਾਇਮ ਕੀਤਾ ਗਿਆ ਹੈ। ਤਿੰਨ ਹਜ਼ਾਰ ਪੰਜਾਹ ਡਾਲਰ ਤੱਕ ਗੋਲਡ ਦੀ ਕੀਮਤ ਪਹੁੰਚ ਚੁੱਕੀ ਹੈ ਤੇ ਮਾਹਰਾਂ ਨੇ ਭਵਿੱਖਬਾਣੀ ਕਰ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੋਲਡ ਪ੍ਰਾਈਸਸ ਇਕੱਤੀ ਸੌ ਡਾਲਰ ਤੋਂ ਲੈ ਕੇ ਤੇਤੀ ਸੌ ਡਾਲਰ ਤੱਕ ਪਹੁੰਚਣ ਦੀ ਉਮੀਦ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਵੇਂ ਆਟੋ ਟੈਰਿਫਾਂ ਦੇ ਐਲਾਨ ਤੋਂ ਬਾਅਦ ਵਧਦੇ ਵਿਸ਼ਵ ਵਿਆਪੀ ਵਪਾਰਕ ਤਣਾਅ ਤੇ ਡਿੱਗਦੇ ਸ਼ੇਅਰ ਬਾਜ਼ਾਰਾਂ ਵਿਚਾਲੇ ਸੋਨੇ ਨੇ ਨਵਾਂ ਰਿਕਾਰਡ ਕਾਇਮ ਕਰ ਲਿਆ ਹੈ। ਇਸ ਸਾਲ ਸੋਨੇ ਨੇ ਸਤਾਰਾਂ ਨਵੇਂ ਰਿਕਾਰਡ ਬਣਾਏ ਨੇ। ਗੋਲਡ ਪੌਣੇ ਦੋ ਵਜੇ ਤੱਕ ਇੱਕ ਫੀਸਦੀ ਵੱਧ ਕੇ ਤਿੰਨ ਹਜ਼ਾਰ ਉਨਾਹਠ ਦਸ਼ਮਲਵ ਤੀਹ ਡਾਲਰ ਦੇ ਸਭ ਤੋਂ ਉੱਚੇ ਪੱਧਰ ਨੂੰ ਛੂਹਣ ਤੋਂ ਬਾਅਦ ਤਿੰਨ ਹਜ਼ਾਰ ਪੰਜਾਹ ਦਸ਼ਮਲਵ ਬੱਤੀ ਡਾਲਰ ਪ੍ਰਤੀ ਔਂਸ ਹੋ ਗਿਆ। ਯੂ ਐਸ ਗੋਲਡ ਫਿਊਚਰਜ਼ ਇੱਕ ਦਸ਼ਮਲਵ ਤਿੰਨ ਫੀਸਦੀ ਵੱਧ ਕੇ ਤਿੰਨ ਹਜ਼ਾਰ ਇਕਾਹਠ ਡਾਲਰ ਤੇ ਰੁਕਿਆ, ਜੋ ਕਿ ਸੈਸ਼ਨ ਦੇ ਸ਼ੁਰੂ ਵਿੱਚ ਤਿੰਨ ਹਜ਼ਾਰ ਇਕਹੱਤਰ ਦਸ਼ਮਲਵ ਤੀਹ ਡਾਲਰ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਿਆ ਸੀ। ਆਰ ਜੇ ਓ ਫਿਊਚਰਜ਼ ਦੇ ਸੀਨੀਅਰ ਮਾਰਕੀਟ ਰਣਨੀਤੀਕਾਰ ਬੌਬ ਹੈਬਰਕੋਰਨ ਨੇ ਇਹ ਵੀ ਕਿਹਾ ਹੈ ਕਿ ਇੰਜ ਜਾਪਦਾ ਹੈ ਅਸੀਂ ਜਲਦੀ ਹੀ ਇੱਥੇ ਇਕੱਤੀ ਸੌ ਡਾਲਰ ਤੱਕ ਪਹੁੰਚਣ ਜਾ ਰਹੇ ਹਾਂ ਤੇ ਬਹੁਤ ਸੁਰੱਖਿਅਤ ਖਰੀਦਦਾਰੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਆਯਾਤ ਕੀਤੇ ਵਾਹਨਾਂ ਤੇ ਪੱਚੀ ਫੀਸਦੀ ਟੈਰਿਫਾਂ ਦਾ ਐਲਾਨ ਕਰਨ ਤੋਂ ਬਾਅਦ ਆਟਵਾ ਤੋਂ ਪੈਰਿਸ ਤੱਕ ਦੀਆਂ ਸਰਕਾਰਾਂ ਨੇ ਬਦਲਾ ਲੈਣ ਦੀ ਧਮਕੀ ਦਿੱਤੀ ਹੈ, ਜੋ ਕਿ ਉਹਨਾਂ ਦੇਸ਼ਾਂ ਤੇ ਨਿਸ਼ਾਨਾ ਬਣਾਉਣ ਲਈ ਕੀਤਾ ਗਿਆ ਹੈ। ਦੁਨੀਆ ਦੇ ਸਭ ਤੋਂ ਵੱਡੇ ਕਾਰ ਨਿਰਮਾਤਾਵਾਂ ਦੇ ਸ਼ੇਅਰ ਡਿੱਗਣ ਨਾਲ ਗਲੋਬਲ ਸਟਾਕ ਮਾਰਕੀਟ 'ਚ ਗਿਰਾਵਟ ਦਰਜ ਕੀਤੀ ਗਈ। ਪਿਛਲੇ ਹਫ਼ਤੇ ਫੈਡਰਲ ਰਿਜ਼ਰਵ ਦੇ ਆਪਣੇ ਬੈਂਚਮਾਰਕ ਵਿਆਜ ਦਰ ਨੂੰ ਸਥਿਰ ਰੱਖਣ ਦੇ ਫੈਸਲੇ ਤੋਂ ਬਾਅਦ ਨਿਵੇਸ਼ਕ ਹੁਣ ਸ਼ੁੱਕਰਵਾਰ ਨੂੰ ਆਉਣ ਵਾਲੇ ਅਮਰੀਕੀ ਨਿੱਜੀ ਖਪਤ ਖਰਚਿਆਂ ਤੇ ਅੰਕੜਿਆਂ ਦੀ ਉਡੀਕ ਕਰ ਰਹੇ ਨੇ, ਜੋ ਹੋਰ ਦਰਾਂ 'ਚ ਕਟੌਤੀਆਂ ਲਈ ਚਾਲ ਦਾ ਪਤਾ ਲਗਾਇਆ ਜਾ ਸਕੇ। ਸੋਨੇ ਨੂੰ ਰਵਾਇਤੀ ਤੌਰ ਤੇ ਆਰਥਿਕ ਅਤੇ ਰਾਜਨੀਤਿਕ ਅਨਿਸ਼ਚਿਤਤਾ ਦੇ ਵਿਰੁੱਧ ਇੱਕ ਹੇਜ ਵਜੋਂ ਵੇਖਿਆ ਜਾਂਦਾ ਹੈ ਤੇ ਅਕਸਰ ਘੱਟ ਵਿਆਜ ਦਰ ਵਾਲੇ ਵਾਤਾਵਰਣ 'ਚ ਵਾਧਾ ਫੁੱਲਦਾ ਹੈ। ਗੋਲਡਮੈਨ ਸਾਕਸ ਨੇ ਉਮੀਦ ਤੋਂ ਵੱਧ ਮਜ਼ਬੂਤ ਈ ਟੀ ਐਫ ਪ੍ਰਵਾਹ ਤੇ ਕੇਂਦਰੀ ਬੈਂਕ ਦੀ ਮੰਗ ਦਾ ਹਵਾਲਾ ਦਿੰਦਿਆਂ ਬੁੱਧਵਾਰ ਨੂੰ ਦੋ ਹਜ਼ਾਰ ਪੱਚੀ ਦੇ ਅੰਤ 'ਚ ਸੋਨੇ ਦੀ ਕੀਮਤ ਦਾ ਅਨੁਮਾਨ ਇਕੱਤੀ ਸੌ ਡਾਲਰ ਤੋਂ ਵੱਧ ਕੇ ਤੇਤੀ ਸੌ ਡਾਲਰ ਪ੍ਰਤੀ ਔਂਸ ਕਰ ਦਿੱਤਾ ਹੈ। ਸੈਸ਼ਨ ਦੇ ਸ਼ੁਰੂ ਵਿੱਚ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਆਪਣੇ ਸਭ ਤੋਂ ਉੱਚੇ ਪੱਧਰ ਤੇ ਪਹੁੰਚਣ ਤੋਂ ਬਾਅਦ ਚਾਂਦੀ ਇੱਕ ਦਸ਼ਮਲਵ ਸੱਤ ਫੀਸਦੀ ਵੱਧ ਕੇ ਚੌਂਤੀ ਦਸ਼ਮਲਵ ਸਤਾਈ ਡਾਲਰ ਪ੍ਰਤੀ ਔਂਸ ਹੋ ਗਈ ਹੈ।
ਹੜ੍ਹਾਂ ਨੇ ਦੱਖਣੀ ਟੈਕਸਾਸ ਅਤੇ ਮੈਕਸੀਕੋ ਦੇ ਨੇੜਲੇ ਸਰਹੱਦੀ ਸ਼ਹਿਰਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਭਾਰੀ ਤਬਾਹੀ ਮਚਾਈ ਹੈ। ਘਰਾਂ ਦੀਆਂ ਛੱਤਾਂ ਤੱਕ ਪਾਣੀ ਦੇ ਵਿੱਚ ਡੁੱਬੀਆਂ ਵਿਖਾਈ ਦੇ ਰਹੀਆਂ ਨੇ। ਤੇਜ਼ ਤੂਫਾਨਾਂ ਨੇ ਦੋ ਦਿਨਾਂ 'ਚ ਲਗਭਗ ਅੱਧੇ ਸਾਲ ਦੀ ਬਾਰਿਸ਼ ਨੂੰ ਰੋਕ ਦਿੱਤਾ ਹੈ, ਜਿਸ ਕਾਰਨ ਸਰਹੱਦ ਦੇ ਦੋਵੇਂ ਪਾਸੇ ਅਚਾਨਕ ਹੜ੍ਹ ਆ ਗਏ ਨੇ। ਤੇਜ਼ ਹਵਾਵਾਂ ਚੱਲ ਰਹੀਆਂ ਨੇ। ਭਾਰੀ ਮੀਂਹ ਦੇ ਕਾਰਨ ਆਸ-ਪਾਸ ਦੇ ਸਾਰੇ ਇਲਾਕੇ ਪਾਣੀ 'ਚ ਡੁੱਬੇ ਹੋਏ ਵਿਖਾਈ ਦੇ ਰਹੇ ਨੇ। ਸਕੂਲ ਅਤੇ ਕਾਲਜ ਬੰਦ ਕਰ ਦਿੱਤੇ ਗਏ ਨੇ ਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ। ਦੱਖਣੀ ਟੈਕਸਾਸ ਅਤੇ ਮੈਕਸੀਕੋ ਦੇ ਸਰਹੱਦ ਪਾਰਲੇ ਸ਼ਹਿਰਾਂ 'ਚ ਭਾਰੀ ਹੜ੍ਹ ਆ ਗਏ, ਕਿਉਂਕਿ ਅੱਧੇ ਸਾਲ ਦੀ ਬਾਰਿਸ਼ ਨੇ ਦੋ ਦਿਨਾਂ ਤੋਂ ਵੀ ਘੱਟ ਸਮੇਂ 'ਚ ਇਸ ਖੇਤਰ ਨੂੰ ਡੁਬੋ ਦਿੱਤਾ ਹੈ। ਅਧਿਕਾਰੀਆਂ ਨੇ ਹੋਰ ਬਾਰਿਸ਼ ਦੀ ਚੇਤਾਵਨੀ ਦਿੱਤੀ ਹੈ ਤੇ ਅਮਰੀਕਾ ਵਾਲੇ ਪਾਸੇ ਸਕੂਲ ਬੰਦ ਕਰ ਦਿੱਤੇ ਨੇ। ਬਰਾਊਨਸਵਿਲ ਵਿੱਚ ਰਾਸ਼ਟਰੀ ਮੌਸਮ ਸੇਵਾ ਦਫ਼ਤਰ ਦੇ ਇੱਕ ਸੀਨੀਅਰ ਭਵਿੱਖਬਾਣੀਕਾਰ ਜੈਫਰੀ ਬੋਗਾਰਾਟ ਨੇ ਕਿਹਾ, ਗਰਜ ਨਾਲ ਟੈਕਸਾਸ ਦੇ ਉਹਨਾਂ ਹਿੱਸਿਆਂ 'ਚ ਦਸ ਤੋਂ ਪੰਦਰਾਂ ਇੰਚ ਮੀਂਹ ਪਿਆ ਜਿੱਥੇ ਅਚਾਨਕ ਹੜ੍ਹਾਂ ਦੀ ਚੇਤਾਵਨੀ ਲਾਗੂ ਸੀ। ਉਹਨਾਂ ਕਿਹਾ ਹੈ ਕਿ ਚਾਰ ਇੰਚ ਹੋਰ ਮੀਂਹ ਪੈਣ ਦੀ ਉਮੀਦ ਹੈ, ਕਿਉਂਕਿ ਮੌਸਮ ਨੇ ਸ਼ੁੱਕਰਵਾਰ ਨੂੰ ਹੋਰ ਅਚਾਨਕ ਹੜ੍ਹਾਂ ਦੀ ਚੇਤਾਵਨੀ ਦਿੱਤੀ ਸੀ। ਮੀਂਹ ਕਾਰਨ ਘਰਾਂ ਤੇ ਸੜਕਾਂ ਤੇ ਪਾਣੀ ਭਰ ਗਿਆ ਹੈ ਤੇ ਰਿਓ ਗ੍ਰੈਂਡ ਵੈਲੀ ਦੇ ਘੱਟੋ-ਘੱਟ ਨੌਂ ਸਕੂਲ ਜ਼ਿਲ੍ਹਿਆਂ 'ਚ ਕਲਾਸਾਂ ਰੱਦ ਕਰਨੀਆਂ ਪਈਆਂ। ਬੋਗਰਾਡ ਨੇ ਕਿਹਾ ਹੈ ਕਿ ਇਸ ਹਫ਼ਤੇ ਦੱਖਣੀ ਟੈਕਸਾਸ ਦੇ ਕਈ ਸ਼ਹਿਰਾਂ 'ਚ ਮਾਰਚ ਦੇ ਅਖੀਰ 'ਚ ਰਿਕਾਰਡ ਮਾਤਰਾ 'ਚ ਮੀਂਹ ਪਿਆ, ਜਿਸ 'ਚ ਚੌਵੀ ਘੰਟਿਆਂ ਦੀ ਮਿਆਦ ਦੌਰਾਨ ਹਾਰਲਿੰਗੇਨ ਵਿੱਚ ਬਾਰਾਂ ਇੰਚ ਅਤੇ ਮੈਕਐਲਨ ਵਿੱਚ ਗਿਆਰਾਂ ਇੰਚ ਮੀਂਹ ਪਿਆ। ਮੈਕਸੀਕੋ ਦੀ ਸਰਹੱਦ ਦੇ ਨਾਲ ਲੱਗਦੇ ਅਰਧ ਸੁੱਕੇ ਖੇਤਰ 'ਚ ਆਮ ਤੌਰ ਤੇ ਹਰ ਸਾਲ ਲਗਭਗ ਪੱਚੀ ਇੰਚ ਮੀਂਹ ਪੈਂਦਾ ਹੈ। ਮੌਸਮ ਸੇਵਾ ਨੇ ਕਿਹਾ ਹੈ ਕਿ ਇੱਕ ਖਾਸ ਤੌਰ ਤੇ ਖਤਰਨਾਕ ਸਥਿਤੀ ਹੈ। ਇਹ ਵੀ ਕਿਹਾ ਗਿਆ ਹੈ ਕਿ ਅਚਾਨਕ ਹੜ੍ਹ ਜਾਨਲੇਵਾ ਸੀ ਅਤੇ ਨੁਕਸਾਨ ਵਿਨਾਸ਼ਕਾਰੀ ਹੋ ਸਕਦਾ ਹੈ। ਸਫ਼ਰ ਕਰਨ ਦੀ ਕੋਸ਼ਿਸ਼ ਨਾ ਕਰਨ ਦੀ ਹਦਾਇਤ ਦਿੱਤੀ ਗਈ ਹੈ ਜਦ ਤੱਕ ਹੜ੍ਹ ਦੇ ਅਧੀਨ ਕਿਸੇ ਖੇਤਰ ਤੋਂ ਲੋਕ ਭੱਜ ਨਹੀਂ ਜਾਂਦੇ ਜਾਂ ਨਿਕਾਸੀ ਦੇ ਅਧੀਨ ਦੇ ਆਦੇਸ਼ ਨਹੀਂ ਮਿਲਦੇ। ਤੂਫਾਨਾਂ ਨੇ ਮੈਕਸੀਕੋ ਨੂੰ ਵੀ ਡੁਬੋ ਦਿੱਤਾ ਹੈ। ਉੱਥੋਂ ਦੇ ਮੌਸਮ ਅਧਿਕਾਰੀਆਂ ਨੇ ਦੇਰ ਰਾਤ ਪੰਜਾਹ ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਦੀ ਚੇਤਾਵਨੀ ਦਿੱਤੀ, ਜਿਸ ਨਾਲ ਸਰਹੱਦੀ ਰਾਜਾਂ ਤਮੌਲੀਪਾਸ ਅਤੇ ਨੂਏਵੋ ਲਿਓਨ ਵਿੱਚ ਭਾਰੀ ਮੀਂਹ ਤੇ ਕੁਝ ਗੜੇ ਪੈਣ ਦੀ ਸੰਭਾਵਨਾ ਹੈ। ਦੱਖਣੀ ਟੈਕਸਾਸ 'ਚ ਤੂਫਾਨ ਆਉਣਾ ਸ਼ੁਰੂ ਹੋ ਗਿਆ ਹੈ। ਮੌਸਮ ਵਿਗਿਆਨੀਆਂ ਨੇ ਤੂਫਾਨ ਦਾ ਇੱਕ ਹੋਰ ਦੌਰ ਦੇਖਿਆ, ਜਿਸ ਕਾਰਨ ਭਾਰੀ ਬਾਰਿਸ਼ ਤੇ ਅਚਾਨਕ ਹੜ੍ਹ ਆਉਣ ਦੀ ਚੇਤਾਵਨੀ ਦਿੱਤੀ ਗਈ। ਤੂਫਾਨ ਨੇ ਮੈਕਐਲਨ ਵਿੱਚ ਘਰਾਂ ਨੂੰ ਪਾਣੀ 'ਚ ਡੁਬੋ ਦਿੱਤਾ ਸੀ ਤੇ ਸੱਤਰ ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਨਾਲ ਇਮਾਰਤਾਂ ਨੂੰ ਨੁਕਸਾਨ ਪਹੁੰਚਾਇਆ ਗਿਆ। ਸੋਸ਼ਲ ਮੀਡੀਆ 'ਚ ਹਾਈਵੇ ਅਤੇ ਪਹੁੰਚ ਸੜਕਾਂ ਚਾਰ ਫੁੱਟ ਤੱਕ ਪਾਣੀ ਨਾਲ ਭਰੀਆਂ ਵੇਖੀਆਂ ਗਈਆਂ। ਪੁਲਿਸ ਨੇ ਇਹ ਵੀ ਕਿਹਾ ਹੈ ਕਿ ਅਰਕਾਉਚ ਵਿੱਚ ਇੱਕ ਤੂਫਾਨ ਆਇਆ, ਹਾਲਾਂਕਿ ਬੋਗਰਾਡ ਨੇ ਅਨੁਸਾਰ ਕੋਈ ਨੁਕਸਾਨ ਨਹੀਂ ਹੋਇਆ। ਦੇਰ ਰਾਤ ਲਾ ਫੇਰੀਆਂ 'ਚ ਪਾਣੀ ਬਚਾਅ ਕਾਰਜ ਚੱਲ ਰਹੇ ਸਨ, ਕਿਉਂਕਿ ਮੌਸਮ ਵਿਗਿਆਨੀਆਂ ਨੇ ਅਚਾਨਕ ਹੜ੍ਹ ਦੀ ਐਮਰਜੈਂਸੀ ਦਾ ਐਲਾਨ ਕੀਤਾ। ਨਿਵਾਸੀਆਂ ਨੂੰ ਤੁਰੰਤ ਉੱਚੀ ਜਗ੍ਹਾ ਤੇ ਜਾਣ ਦੀ ਅਪੀਲ ਕੀਤੀ। ਬੋਗਰਾਡ ਦੇ ਮੁਤਾਬਿਕ ਪਾਣੀ ਬਚਾਅ ਕਾਰਜਾਂ ਵਿੱਚੋਂ ਬਹੁਤ ਸਾਰੇ ਕਾਰਾਂ ਦੇ ਵਧਦੇ ਪਾਣੀ 'ਚ ਫਸਣ ਤੋਂ ਸਨ। ਕਿਸੇ ਵੀ ਤਰ੍ਹਾਂ ਦੇ ਜ਼ਖਮੀ ਹੋਣ ਦੀ ਰਿਪੋਰਟ ਨਹੀਂ ਹੈ।
ਰਾਤ ਨੂੰ ਬਰੂਕਸ, ਕੈਮਰਨ, ਹਿਡਾਲਗੋ, ਕੈਨੇਡੀ, ਸਟਾਰ ਅਤੇ ਵੈਲੇਸੀ ਕਾਉਂਟੀਆਂ 'ਚ ਅਚਾਨਕ ਹੜ੍ਹ ਦੀਆਂ ਚੇਤਾਵਨੀਆਂ ਸਰਗਰਮ ਸਨ ਤੇ ਸਵੇਰ ਤੱਕ ਰਹਿਣ ਦੀ ਉਮੀਦ ਸੀ। ਚੇਤਾਵਨੀ ਉਦੋਂ ਜਾਰੀ ਕੀਤੀ ਗਈ ਜਦੋਂ ਅਚਾਨਕ ਹੜ੍ਹ ਆਉਣਾ ਨੇੜੇ ਹੋ ਗਿਆ ਤੇ ਹੜ੍ਹ ਆ ਰਿਹਾ ਸੀ ਅਤੇ ਨਿਵਾਸੀਆਂ ਨੂੰ ਉੱਚੀ ਜ਼ਮੀਨ ਤੇ ਚਲੇ ਜਾਣ ਵਾਸਤੇ ਕਿਹਾ ਗਿਆ। ਸਰਹੱਦ ਦੇ ਨੇੜੇ ਟੈਕਸਾਸ ਦੇ ਸਕੂਲ ਜ਼ਿਲ੍ਹਿਆਂ, ਜਿਨ੍ਹਾਂ 'ਚ ਡੋਨਾ, ਹਿਡਾਲਗੋ, ਮਿਸ਼ਨ, ਮੈਕਐਲਨ, ਮਰਸੀਡੀਜ਼, ਫਾਰ ਪ੍ਰੋਗਰੈਸੋ, ਸੈਨ ਬੈਨੀਟੋ ਅਤੇ ਵੈਸਲਾਕੋ ਸ਼ਾਮਲ ਸਨ, ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹ ਮੌਸਮ ਦਾ ਹਵਾਲਾ ਦਿੰਦਿਆਂ ਹੋਇਆਂ ਕਲਾਸਾਂ ਰੱਦ ਕਰ ਰਹੇ ਨੇ। ਸਾਊਥ ਟੈਕਸਾਸ ਕਾਲਜ ਨੇ ਇਹ ਵੀ ਕਿਹਾ ਹੈ ਕਿ ਸਾਰੇ ਕੈਂਪਸ ਬੰਦ ਕਰ ਦਿੱਤੇ ਜਾ ਰਹੇ ਨੇ। ਦੱਖਣੀ ਤੇ ਦੱਖਣ ਪੂਰਬੀ ਟੈਕਸਾਸ ਅਤੇ ਦੱਖਣੀ ਲੁਈਸੀਆਨਾ ਵਿੱਚ ਪੰਜ ਦਸ਼ਮਲਵ ਚਾਰ ਮਿਲੀਅਨ ਤੋਂ ਵੱਧ ਲੋਕਾਂ ਲਈ ਤੜਕੇ ਹੜ੍ਹ ਦੀ ਨਿਗਰਾਨੀ ਸੀ, ਜੋ ਕਿ ਹੜ੍ਹ ਆਉਣ ਦੇ ਸੰਕੇਤ ਦਿੰਦੀ ਹੈ, ਉਹ ਵੀ ਲਾਗੂ ਕਰ ਦਿੱਤੀ ਗਈ ਹੈ। ਕੈਨੇਡਾ ਦੇ ਵਿਦੇਸ਼ ਰਿਪੀਟ ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਵਿਦੇਸ਼ੀ ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰਨ ਉੱਤੇ ਟਿੱਪਣੀ ਕੀਤੀ ਹੈ। ਦਰਅਸਲ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਾਰਕੋ ਰੂਬੀਓ ਨੇ ਕਹਿ ਦਿੱਤਾ ਹੈ ਕਿ ਅਮਰੀਕਾ ਨੇ ਘੱਟੋ-ਘੱਟ ਤਿੰਨ ਸੌ ਵਿਦੇਸ਼ੀ ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰ ਦਿੱਤੇ ਨੇ। ਉਹਨਾਂ ਕਿਹਾ ਹੈ ਕਿ ਇਹਨਾਂ ਵਿਦੇਸ਼ੀ ਵਿਦਿਆਰਥੀਆਂ ਨੂੰ ਪੜ੍ਹਨ ਵਾਸਤੇ ਅਮਰੀਕਾ ਬੁਲਾਇਆ ਜਾਂਦਾ ਹੈ, ਅਮਰੀਕਾ ਦੇ ਵਿੱਚ ਸਟੱਡੀ ਵੀਜ਼ਾ ਪੜ੍ਹਨ ਵਾਸਤੇ ਦਿੱਤਾ ਜਾਂਦਾ ਹੈ। ਜੇ ਇਹਨਾਂ ਚੋਂ ਕੋਈ ਯੂਨੀਵਰਸਿਟੀਆਂ 'ਚ ਭੰਨ ਤੋੜ ਕਰਦਾ, ਪ੍ਰਦਰਸ਼ਨ ਕਰਦਾ, ਗੜਬੜ ਕਰਦਾ ਵਿਖਾਈ ਦਿੰਦਾ ਹੈ, ਹਫੜਾ ਦਫੜੀ ਮਚਾਉਂਦਾ ਵਿਖਾਈ ਦਿੰਦਾ ਹੈ, ਤਾਂ ਇਸੇ ਹੀ ਤਰੀਕੇ ਨਾਲ ਉਹਨਾਂ ਦੇ ਵੀਜ਼ੇ ਰੱਦ ਕੀਤੇ ਜਾਣਗੇ। ਹਾਲ ਹੀ ਦੇ ਵਿੱਚ ਕੁਝ ਨਵੇਂ ਵਿਦਿਆਰਥੀਆਂ ਦੇ ਉੱਤੇ ਅਮਰੀਕੀ ਸਰਕਾਰ ਨੇ ਸਖਤੀ ਕੀਤੀ ਹੈ, ਉਹਨਾਂ ਨੂੰ ਦੇਸ਼ ਨਿਕਾਲੇ ਦੇਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਕੁਝ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਨੇ, ਕੁਝ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਕਿਹਾ ਹੈ ਕਿ ਯੂਨੀਵਰਸਿਟੀ ਕੈਂਪਸਾਂ 'ਚ ਫਲਸਤੀਨ ਪੱਖੀ ਪ੍ਰਦਰਸ਼ਨਕਾਰੀਆਂ ਤੇ ਸ਼ਿਕੰਜਾ ਕੱਸਣ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਯਤਨਾਂ ਦੇ ਹਿੱਸੇ ਵਜੋਂ ਅਮਰੀਕਾ ਨੇ ਘੱਟੋ-ਘੱਟ ਤਿੰਨ ਸੌ ਵਿਦੇਸ਼ੀ ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰ ਦਿੱਤੇ ਨੇ। ਗੁਆਨਾ ਦੇ ਦੌਰੇ ਦੌਰਾਨ ਪੱਤਰਕਾਰਾਂ ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਸ਼ਾਇਦ ਇਸ ਸਮੇਂ ਤਿੰਨ ਸੌ ਤੋਂ ਵੱਧ ਵਿਦਿਆਰਥੀਆਂ ਦੇ ਵੀਜ਼ੇ ਰੱਦ ਕੀਤੇ ਗਏ ਨੇ। ਉਹਨਾਂ ਕਿਹਾ, ਹਰ ਰੋਜ਼ ਵੀਜ਼ੇ ਰੱਦ ਹੁੰਦੇ ਨੇ, ਜਦੋਂ ਉਹਨਾਂ ਨੂੰ ਅਜਿਹੇ ਪਾਗਲ ਵਿਦਿਆਰਥੀਆਂ ਦੇ ਵਿੱਚੋਂ ਕੋਈ ਮਿਲਦਾ ਹੈ ਤਾਂ ਉਸ ਦਾ ਵੀਜ਼ਾ ਰੱਦ ਹੁੰਦਾ ਹੈ। ਰੂਬੀਓ ਤੋਂ ਇਹ ਪੁਸ਼ਟੀ ਕਰਨ ਲਈ ਕਿਹਾ ਗਿਆ ਕਿ ਪ੍ਰਸ਼ਾਸਨ ਨੇ ਯੂਨੀਵਰਸਿਟੀਆਂ 'ਚ ਬਿਆਨਬਾਜ਼ੀ ਤੇ ਆਪਣੀ ਸਖਤੀ 'ਚ ਕਿੰਨੇ ਵਿਦਿਆਰਥੀ ਵੀਜ਼ੇ ਰੱਦ ਕੀਤੇ ਨੇ, ਜਿਨ੍ਹਾਂ ਨੂੰ ਉਹ ਇਜ਼ਰਾਈਲ ਵਿਰੋਧੀ ਮੰਨਦੇ ਨੇ। ਇਹ ਟਿੱਪਣੀਆਂ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਟਫਟਸ ਯੂਨੀਵਰਸਿਟੀ ਵਿੱਚ ਪੜ੍ਹ ਰਹੇ ਇੱਕ ਡਾਕਟਰੇਟ ਤੁਰਕੀ ਵਿਦਿਆਰਥੀ ਨੂੰ ਹਿਰਾਸਤ 'ਚ ਲਏ ਜਾਣ ਤੋਂ ਬਾਅਦ ਕੀਤੀਆਂ ਗਈਆਂ, ਇੱਕ ਗ੍ਰਿਫਤਾਰੀ ਜਿਸ ਦਾ ਸੈਕਟਰੀ ਨੇ ਬਚਾਅ ਕੀਤਾ। ਵਿਦਿਆਰਥਣ ਰੁਮੈਸਾ ਓਜ਼ਤੁਰਕ ਨੂੰ ਨਕਾਬਪੋਸ਼ ਸਾਦੇ ਕੱਪੜਿਆਂ ਵਾਲੇ ਅਫਸਰਾਂ ਦੁਆਰਾ ਬੋਸਟਨ, ਮੈਸੇਚਿਊਸੇਟਸ ਦੇ ਬਾਹਰ ਇੱਕ ਬਿਨਾਂ ਨਿਸ਼ਾਨ ਵਾਲੀ ਕਾਰ 'ਚ ਲਿਜਾਏ ਜਾਣ ਦਾ ਵੀਡੀਓ ਵਾਇਰਲ ਹੋ ਗਿਆ ਅਤੇ ਇਸ ਨੇ ਆਨਲਾਈਨ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਓਜ਼ਤੁਰਕ ਇੱਕ ਐਫ ਵਨ ਵਿਦਿਆਰਥੀ ਵੀਜ਼ਾ ਤੇ ਫੁੱਲ ਬ੍ਰਾਈਟ ਸਕਾਲਰ ਹੈ ਅਤੇ ਟਫਟਸ ਵਿਖੇ ਬਾਲ ਅਧਿਐਨ ਅਤੇ ਮਨੁੱਖੀ ਵਿਕਾਸ ਲਈ ਇੱਕ ਡਾਕਟਰੇਟ ਪ੍ਰੋਗਰਾਮ 'ਚ ਹੈ। ਰੂਬੀਓ ਤੋਂ ਪੁੱਛਿਆ ਗਿਆ ਕਿ ਤੁਰਕੀ ਦੇ ਵਿਦਿਆਰਥੀ ਦਾ ਵੀਜ਼ਾ ਕਿਉਂ ਰੱਦ ਕੀਤਾ ਗਿਆ। ਰੂਬੀਓ ਨੇ ਕਿਹਾ, ਇਸ ਦਾ ਕਾਰਨ ਇਹ ਹੈ ਕਿ ਹਰ ਜਗ੍ਹਾ ਤੇ ਕਿਹਾ ਜਾ ਰਿਹਾ ਹੈ ਤੇ ਉਹ ਦੁਬਾਰਾ ਕਹਿ ਰਹੇ ਨੇ ਕਿ ਜੇ ਸੰਯੁਕਤ ਰਾਜ ਅਮਰੀਕਾ ਆਉਣ ਲਈ ਵਿਦਿਆਰਥੀ ਵੀਜ਼ਾ ਲਈ ਅਰਜ਼ੀ ਦਿੱਤੀ ਜਾਂਦੀ ਹੈ ਤੇ ਤੁਸੀਂ ਇੱਥੇ ਪੜ੍ਹਾਈ ਕਰਨ ਨਹੀਂ ਬਲਕਿ ਯੂਨੀਵਰਸਿਟੀਆਂ 'ਚ ਭੰਨਤੋੜ ਕਰਨ, ਵਿਦਿਆਰਥੀਆਂ ਨੂੰ ਪਰੇਸ਼ਾਨ ਕਰਨ, ਇਮਾਰਤਾਂ ਤੇ ਕਬਜ਼ਾ ਕਰਨ ਤੇ ਹਫੜਾ ਦਫੜੀ ਮਚਾਉਣ ਵਾਲੀਆਂ ਲਹਿਰਾਂ 'ਚ ਹਿੱਸਾ ਲੈਣ ਲਈ ਆਉਂਦੇ ਹੋ, ਤਾਂ ਤੁਹਾਨੂੰ ਵੀਜ਼ਾ ਨਹੀਂ ਦਿੱਤਾ ਜਾਵੇਗਾ। ਫਿਲਹਾਲ ਇਹ ਸਪਸ਼ਟ ਨਹੀਂ ਹੈ ਕਿ ਉਸ ਤੁਰਕ ਤੇ ਕਿਸੇ ਵੀ ਤਰ੍ਹਾਂ ਦਾ ਦੋਸ਼ ਲਗਾਇਆ ਗਿਆ ਹੈ ਕਿ ਨਹੀਂ। ਰੂਬੀਓ ਨੇ ਤੀਹ ਸਾਲਾ ਔਰਤ ਵਿਰੁੱਧ ਕੋਈ ਖਾਸ ਦੋਸ਼ ਨਹੀਂ ਦਿੱਤੇ, ਜਿਸ ਨੇ ਫਲਸਤੀਨ ਪੱਖੀ ਵਿਰੋਧ ਪ੍ਰਦਰਸ਼ਨਾਂ 'ਚ ਹਿੱਸਾ ਲਿਆ ਹੈ। ਟਿਫਟਸ ਦੀ ਵਿਦਿਆਰਥਣ ਨੇ ਪਿਛਲੇ ਸਾਲ ਵਿਦਿਆਰਥੀ ਅਖਬਾਰ 'ਚ ਇੱਕ ਰਾਏ ਲੇਖ ਵੀ ਸਹਿ ਲਿਖਿਆ ਸੀ, ਜਿਸ ਵਿੱਚ ਉਸ ਦੀ ਯੂਨੀਵਰਸਿਟੀ ਨੂੰ ਇਜ਼ਰਾਈਲ ਨਾਲ ਸੰਬੰਧਾਂ ਵਾਲੀਆਂ ਕੰਪਨੀਆਂ ਤੋਂ ਵੱਖ ਕਰਨ ਅਤੇ ਫਲਸਤੀਨੀ ਨਸਲਕੁਸ਼ੀ ਨੂੰ ਸਵੀਕਾਰ ਕਰਨ ਲਈ ਕਿਹਾ ਗਿਆ ਸੀ। ਇਹ ਗ੍ਰਿਫਤਾਰੀ ਅਮਰੀਕਾ 'ਚ ਫਲਸਤੀਨੀਆਂ ਦਾ ਸਮਰਥਨ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਵਿਰੁੱਧ ਕੀਤੀਆਂ ਗਈਆਂ ਕਾਰਵਾਈਆਂ ਦੀ ਇੱਕ ਲੜੀ 'ਚ ਤਾਜ਼ਾ ਹੈ। ਟਰੰਪ ਅਧਿਕਾਰੀਆਂ ਨੇ ਕਿਹਾ ਹੈ ਕਿ ਉਹ ਇਮੀਗ੍ਰੇਸ਼ਨ ਅਤੇ ਰਾਸ਼ਟਰੀਅਤਾ ਐਕਟ ਦੀ ਵਰਤੋਂ ਕਰ ਰਹੇ ਨੇ, ਜੋ ਵਿਦੇਸ਼ ਵਿਭਾਗ ਨੂੰ ਉਹਨਾਂ ਗੈਰ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇਣ ਦੀ ਆਗਿਆ ਦਿੰਦਾ ਹੈ ਜੋ ਅਮਰੀਕਾ ਦੀ ਵਿਦੇਸ਼ੀ ਨੀਤੀ ਅਤੇ ਰਾਸ਼ਟਰੀ ਸੁਰੱਖਿਆ ਹਿੱਤਾਂ ਦੇ ਵਿਰੋਧੀ ਨੇ। ਇਹ ਗ੍ਰਿਫਤਾਰੀਆਂ ਟਰੰਪ ਦੇ ਉਸ ਵਾਅਦੇ ਦਾ ਹਿੱਸਾ ਨੇ ਜਿਨ੍ਹਾਂ ਨੂੰ ਪ੍ਰਸ਼ਾਸਨ ਨੇ ਯਹੂਦੀ ਵਿਰੋਧੀ ਵਜੋਂ ਸ਼੍ਰੇਣੀਬੱਧ ਕੀਤਾ ਹੈ, ਜਿਸ ਨੂੰ ਜਨਵਰੀ 'ਚ ਇੱਕ ਕਾਰਜਕਾਰੀ ਆਦੇਸ਼ 'ਚ ਲਿਖਿਆ ਗਿਆ ਹੈ। ਵਾਈਟ ਹਾਊਸ ਨੇ ਕੋਲੰਬੀਆ ਦੇ ਫੰਡਿੰਗ 'ਚ ਚਾਰ ਸੌ ਮਿਲੀਅਨ ਡਾਲਰ ਨੂੰ ਵੀ ਰੱਦ ਕਰ ਦਿੱਤਾ ਹੈ, ਕਿਉਂਕਿ ਯੂਨੀਵਰਸਿਟੀ ਆਪਣੇ ਕੈਂਪਸ 'ਚ ਯਹੂਦੀ ਵਿਰੋਧੀਵਾਦ ਦਾ ਮੁਕਾਬਲਾ ਕਰਨ 'ਚ ਅਸਫਲ ਰਹੀ ਹੈ ਤੇ ਹੋਰ ਯੂਨੀਵਰਸਿਟੀਆਂ ਨਾਲ ਵੀ ਅਜਿਹਾ ਕਰਨ ਦੀ ਧਮਕੀ ਦਿੱਤੀ ਹੈ। ਸਭ ਤੋਂ ਵੱਧ ਪ੍ਰੋਫਾਈਲ ਗ੍ਰਿਫਤਾਰੀਆਂ ਵਿੱਚੋਂ ਇੱਕ ਕੋਲੰਬੀਆ ਦੇ ਗ੍ਰੈਜੂਏਟ ਮਹਿਮੂਦ ਖਲੀਲ ਨਾਲ ਸੰਬੰਧਿਤ ਹੈ, ਜੋ ਕਿ ਇੱਕ ਪ੍ਰਮੁੱਖ ਫਲਸਤੀਨੀ ਕਾਰਕੁਨ ਹੈ ਜੋ ਬਿਨਾਂ ਕਿਸੇ ਦੋਸ਼ ਦੇ ਲੁਸੀਆਨਾ ਦੀ ਇੱਕ ਨਜ਼ਰਬੰਦੀ ਸਹੂਲਤ 'ਚ ਰਹਿ ਰਿਹਾ ਹੈ। ਉਸ ਤੁਰਕ ਨੂੰ ਲੁਸੀਆਨਾ ਦੇ ਇੱਕ ਨਜ਼ਰਬੰਦੀ ਕੇਂਦਰ 'ਚ ਵੀ ਲਿਜਾਇਆ ਗਿਆ। ਮੈਸੇਚਿਊਸੈਟਸ ਦੇ ਇੱਕ ਸੰਘੀ ਜੱਜ ਨੇ ਆਦੇਸ਼ ਦਿੱਤੇ ਨੇ ਕਿ ਉਸ ਤੁਰਕ ਨੂੰ ਮੈਸੇਚਿਊਸੈਟਸ 'ਚ ਨਜ਼ਰਬੰਦ ਕੀਤਾ ਜਾਵੇ, ਪਰ ਸੰਘੀ ਰਿਕਾਰਡ ਦਰਸਾਉਂਦੇ ਨੇ ਕਿ ਉਸ ਨੂੰ ਅਜੇ ਵੀ ਲੁਸੀਆਨਾ 'ਚ ਰੱਖਿਆ ਗਿਆ ਹੈ। ਸਰਕਾਰ ਨੂੰ ਉਸ ਤੁਰਕ ਦੀ ਗ੍ਰਿਫਤਾਰੀ ਬਾਰੇ ਹੋਰ ਜਾਣਕਾਰੀ ਦੇਣ ਦੇ ਹੁਕਮ ਦਿੱਤੇ ਗਏ ਨੇ। ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਕੋਲੰਬੀਆ ਯੂਨੀਵਰਸਿਟੀ ਦੇ ਇੱਕ ਹੋਰ ਵਿਦਿਆਰਥੀ ਯੁਨਸੇਉ ਚੁੰਗ ਨੂੰ ਦੇਸ਼ ਨਿਕਾਲਾ ਦੇਣ ਤੇ ਗ੍ਰਿਫਤਾਰੀ ਕਰਨ ਦੀਆਂ ਕੋਸ਼ਿਸ਼ਾਂ ਨੂੰ ਰੋਕਣ ਦਾ ਹੁਕਮ ਦਿੱਤਾ ਹੈ। ਰੂਬੀਓ ਨੇ ਕਿਹਾ ਕਿ ਅਮਰੀਕਾ ਨੇ ਵਿਦਿਆਰਥੀਆਂ ਨੂੰ ਡਿਗਰੀ ਹਾਸਲ ਕਰਨ ਲਈ ਵੀਜ਼ਾ ਦਿੱਤਾ ਹੈ, ਨਾ ਕਿ ਕੈਂਪਸਾਂ ਨੂੰ ਪਾੜਨ ਵਾਲਾ ਸਮਾਜਿਕ ਕਾਰਕੁਨ ਬਣਨ ਲਈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।